ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਵਿਜ਼ਿਟ ਹੈਗੀ ਹੈ ਦੋਸਤੋ ਆਪਣੀ ਪਿੰਡ ਗੱਗੋਬੂਹਾ, ਠੀਕ ਹੈ ਜੀ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਤਕਰੀਬਨ ਝਬਾਲ ਤੋਂ ਦੂਰੀ ਜਿਹੜੀ ਦੋਸਤੋ ਪੰਜ ਕਿਲੋਮੀਟਰ ਦੀ ਆ ਤੇ ਭਿੱਖੀਵਿੰਡ ਤੋਂ ਅੰਮ੍ਰਿਤਸਰ ਰੋਡ ਦੇ ਉੱਪਰ ਜਿਹੜਾ ਦੋਸਤੋ ਪਿੰਡ ਹੈਗਾ ਗੱਗੋਬੂਹਾ, ਤੁਸੀਂ ਖਾਸ ਵਿਜ਼ਿਟ ਕਰਨੀ ਆ। ਤੇ ਸੁਰ ਸਿੰਘ ਦੀ ਜਿਹੜੀ ਦੂਰੀ ਆ ਦੋਸਤੋ ਦਸ ਕਿਲੋਮੀਟਰ ਦੀ ਹੈਗੀ ਇਸ ਪਿੰਡ ਤੋਂ। ਤੇ ਵੀਰ ਸੋਨੀ ਦੇ ਕੋਲੇ ਆਏ ਆ ਦੋਸਤੋ, ਵੀਰ ਓਨਰ ਸੋਨੀ ਹੈਗੇ ਆ ਤੇ ਉਹਨਾਂ ਦੇ ਜਿਹੜੇ ਨੰਬਰ ਆ ਦੋਸਤੋ ਲਗਾਤਾਰ ਸਕਰੀਨ ਤੇ ਆਪਾਂ ਨੀਚੇ ਚੱਲਦੇ ਕਰ ਦਿੰਦੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਅੱਜ ਪੱਚੀ ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਜਿਹੜਾ ਦੋਸਤੋ ਤੁਸੀਂ ਜ਼ਰੂਰ ਨੋਟ ਕਰ ਲਿਓ, ਸਮਾਂ ਤਕਰੀਬਨ ਸਾਢੇ ਕੁ ਪੰਜ ਵਜੇ ਦਾ ਤੁਸੀਂ ਮੰਨ ਸਕਦੇ ਹੋ, ਹੁਣ ਈਵਨਿੰਗ ਟਾਈਮ ਆ, ਸ਼ਾਮ ਦਾ ਸਮਾਂ, ਠੀਕ ਆ। ਪਸ਼ੂ ਜਿਹੜੇ ਐਨੀਮਲ ਆ ਤੁਹਾਨੂੰ ਆਪਾਂ ਤਿੰਨ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚ ਇੱਕ ਮੱਝ ਹੋਵੇਗੀ, ਵੱਡੀ ਮੱਝ ਹੋਵੇਗੀ, ਮਿਲਕਿੰਗ ਵੱਲੋਂ ਵੀ ਬਹੁਤ ਵਧੀਆ ਚੰਗੇ ਰਿਕਾਰਡ ਆ। ਇੱਕ ਵੈੜ ਬਿਲਕੁਲ ਤਾਜ਼ੀ ਸੂਈ ਆ, ਠੀਕ ਆ। ਪ੍ਰੋਪਰ ਇਨਫੋਰਮੇਸ਼ਨ ਜਿਹੜੀ ਆ ਉਹ ਵੀਰ ਦੇ ਨਾਲ ਗੱਲਬਾਤ ਕਰਾਂਗੇ। ਤੇ ਇੱਕ ਤੁਹਾਨੂੰ ਜਿਹੜਾ ਲਾਸਟ ਤੇ ਆਪਾਂ ਮਾਲੀ ਦਿਖਾਵਾਂਗੇ, ਮੇਲ ਦਿਖਾਵਾਂਗੇ ਦੋਸਤੋ, ਕੱਟਾ ਹੈਗਾ ਬੂਰਾ ਕੱਟਾ। ਖਾਸ ਤੌਰ ਤੇ ਜਿਹੜੇ ਵੀਰ ਅੱਗੇ ਚਾਹਵਾਨ ਹੋਣ, ਸ਼ੌਕੀਨ ਹੋਣ ਬੂਰਾ ਕੱਟਾ ਖਰੀਦਣ ਦੇ, ਉਹਨਾਂ ਲਈ ਇੱਕ ਖਾਸ ਚੀਜ਼ ਆ। ਇਹ ਗੱਲਬਾਤ ਵੀਰ ਦੇ ਨਾਲ ਪੁੱਛਦੇ ਆ ਕੀ ਇਨਫੋਰਮੇਸ਼ਨ ਹੈਗੀ ਆ ਇਹਨਾਂ ਪਸ਼ੂਆਂ ਦੀ, ਠੀਕ ਹੈ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਵੀਰ?
ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ।
ਠੀਕ ਆ। ਅੱਛਾ ਵੀਰ, ਆਪਣੇ ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਆ ਉਹਨਾਂ ਨੂੰ ਆਪਣਾ ਇੱਕ ਨਾਮ ਜ਼ਰੂਰ ਦੱਸ ਦਈਏ ਜੀ।
ਹਾਂਜੀ ਵੀਰ ਜੀ, ਮੇਰਾ ਨਾਂ ਜੇ ਸੋਨੀ, ਪਿੰਡ ਜੇ ਗੱਗੋਬੂਹਾ।
ਹਾਂਜੀ।
ਤੇ ਆਪਣੀ ਬੈਗ ਪੈਂਦੀ ਜੇ ਝਬਾਲ ਵੱਲੋਂ ਆਈਏ ਤਿੰਨ ਕਿਲੋਮੀਟਰ ਆ ਕੇ ਨਾ, ਇੱਕ ਪੰਜਵੜ ਨੂੰ ਗੇੜ ਮੁੜਦਾ ਜੇ, ਇੱਕ ਸੋਲਾਂ ਨੂੰ ਮੁੜਦਾ ਜੇ।
ਜੀ।
ਸੋਲਾਂ ਨੂੰ ਮੁੜ ਕੇ ਤੇ ਪਹਿਲਾ ਭੱਠਾ ਆਉਣਾ ਜੇ ਸੱਜੇ ਹੱਥ ਤੇ ਦੂਜਾ ਕ- ਭੱਠਾ ਜਿਹੜਾ ਖੱਬੇ ਹੱਥ ਆਉਂਦਾ, ਉਹ ਭੱਠੇ ਲਾਗੇ ਆਪਣੀ ਬਿਲਕੁਲ ਬੈ- ਬੈਗ ਜਾ ਕੇ ਫੋਨ ਉੱਥੇ ਕਰ ਸਕਦੇ ਕੋਈ ਵੀ।
ਜੀ। ਠੀਕ ਹੈ।
ਹਾਂਜੀ।
ਅੱਛਾ ਸੋਨੀ ਵੀਰ, ਪਸ਼ੂ ਜਿਹੜੇ ਆ ਵਿੱਚ ਵਪਾਰ ਦਾ ਕੰਮ ਵੀ ਹੈ ਜਾਂ ਕਿਤੇ ਘਰੇਲੂ ਪਸ਼ੂ ਆਪਾਂ ਵੇਚ ਰਹੇ ਹਾਂ?
ਵੀਰ ਜੀ ਸਾਰੇ ਕੰਮ ਕਰੀ ਜਾਈਦੇ ਜੇ।
ਅੱਛਾ ਜੀ।
ਹਾਂਜੀ, ਜੇ ਕੋਈ ਲੈ ਆਈਦਾ ਤੇ ਉਹ ਵੀ ਗਾਂਹ ਸੇਲ ਕਰ ਦਈਦਾ।
ਸੇਲ ਕਰ ਲਈਦਾ।
ਹਾਂਜੀ ਹਾਂਜੀ ਹਾਂਜੀ
ਠੀਕ ਆ ਜੀ। ਅੱਜ ਪਸ਼ੂ ਆਪਣੇ ਕੋਲ ਤਿੰਨ ਆ ਜੀ, ਇੱਕ ਵਹਿੜ ਵਿਖਾਵਾਂਗੇ ਵਿੱਚ, ਇੱਕ ਮੱਝ ਆ ਵੀ, ਮੱਝ ਵੀ ਤੁਸੀਂ ਮੈਨੂੰ ਲੱਗਦਾ ਵੀ ਘੱਟੋ ਘੱਟ ਦੋ ਤਿੰਨ ਸੂਬੇ ਵਧੀਆ ਪੀਤੇ ਆ, ਪੂਰੇ ਰਿਕਾਰਡ ਵਾਲੀ ਆ, ਪੂਰਾ ਪਤਾ ਹੋਵੇਗਾ।
ਹਾਂਜੀ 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 ਪੀਤੇ ਆ। ਹਾਂਜੀ
ਅੱਗੇ ਜਿਹੜਾ ਭਰਾ ਲੈ ਕੇ ਜਾਊਗਾ ਉਹਨੂੰ ਘੱਟੋ ਘੱਟ ਇੰਨੀ ਤਸੱਲੀ ਹੈਗੀ ਆ ਵੀ ਘੱਟੋ ਘੱਟ ਵੀ ਸੂਬਿਆਂ ਦੇ ਵਿੱਚ ਆਪਾਂ ਦੁੱਧ ਪੀਤਾ ਤੇ ਜਿੰਨਾ ਕਿਹਾ ਕਿਹਾ ਜਾਊਗਾ, ਸੂਣ ਤੋਂ ਬਾਅਦ ਉਹਨਾਂ ਦੁੱਧ ਜਿਹੜਾ ਗਰੰਟਡ ਨਿਕਲਣ ਦੀ ਸੰਭਾਵਨਾ ਵੀ ਪੂਰੀ ਹੁੰਦੀ ਹੈ।
ਹਾਂਜੀ ਵੀਰ ਜੀ ਬਿਲਕੁਲ, ਭਾਵੇਂ ਅਗਲਾ ਤਿੰਨ ਟਾਈਮ ਚਵਾਈ ਕਰੇ, ਭਾਵੇਂ ਚਾਰ ਟਾਈਮ ਚਵਾਈ ਕਰੇ, ਹਰ ਇੱਕ ਨੂੰ ਜੀ ਆਇਆਂ।
ਹਾਂਜੀ, ਬਿਲਕੁਲ ਜੀ,
ਝੂਠ ਬੋਲ ਕੇ ਕੋਈ ਡੰਗਰ ਨਹੀਂ ਵੇਚਣਾ ਆਪਾਂ।
ਬਿਲਕੁਲ ਜੀ।
ਹਾਂਜੀ ਹਾਂਜੀ
ਤੇ ਆਜੋ ਵੀ ਦੋਸਤੋ, ਲੈਂਦੇ ਹਾਂ ਵੀਰ ਤੋਂ ਜਾਣਕਾਰੀ।
ਹਾਂਜੀ
ਅੱਛਾ ਵੀਰ ਸੋਨੀ, ਪਹਿਲੇ ਨੰਬਰ ਤੇ ਵੀਰ ਆਪਾਂ ਮੱਝ ਤੋਂ ਹੀ ਸਟਾਰਟ ਕਰ ਲਈਏ, ਠੀਕ ਆ।
ਹਾਂਜੀ
ਤੇ ਪ੍ਰੋਪਰ ਮੇਰਾ ਵੀਰ ਦੱਸ ਦਈਏ ਵੀ ਇਹ ਸੂਆ ਵੀਰ ਕਿੰਨਵਾਂ ਸੂਣ ਜਾ ਰਹੀ ਹੈ?
ਹਾਂਜੀ ਵੀਰ ਜੀ, ਆਪਾਂ ਐਵੇਂ ਦੂਜਾ ਜਾਂ ਤੀਜਾ ਨਹੀਂ ਆਖਣਾ, ਚੌਥਾ ਸੂਆ ਐਤਕੀ ਸੂਣਾ ਜੇ ਨੇ।
ਹਾਂਜੀ,
ਇਹ ਦੋ ਸੂਏ ਮੈਂ ਪੀਤੇ ਜੇ।
ਠੀਕ ਆ ਜੀ,
ਹਾਂਜੀ, ਅਠਾਰਾਂ ਉੱਨੀ ਵੀਹ ਇੱਥੇ ਦੁੱਧ ਦਿੰਦੀ ਜੇ, ਇੰਨੇ ਦੁੱਧ ਚ ਰਹਿੰਦੀ ਜੇ।
ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਸੂ ਪੈਣਾ ਵਾ, ਥੋੜੇ ਦਿਨ ਲੈਂਦੀ ਆ, ਸੂ ਪੈਣਾ ਤੁਹਾਡੇ ਸਾਹਮਣੇ, ਭਾਵੇਂ ਅਗਲਾ ਸੂਣ ਤੋਂ ਬਾਅਦ ਲੈ ਜੇ, ਤਸੱਲੀ ਕਰੇ ਆਪਣੀ ਪੂਰੀ ਰੀਝ ਨਾਲ, ਆਪਣੀ ਫੁੱਲ ਗਰੰਟੀ ਹੋਊਗੀ ਦੁੱਧ ਦੀ।
ਜੀ ਜੀ।
ਠੀਕ ਆ। ਤੇ ਦਿਨ ਵੀਰ ਕਿੰਨੇ ਦੱਸਿਆ ਸੀ?
ਦਿਨ ਵੀਰ ਜੀ ਚਾਰ ਲੈ ਜੇ, ਪੰਜ ਲੈ ਜੇ, ਪੂਰੀ ਤਿਆਰੀ 'ਚ ਆ ਮੱਝ।
ਪੂਰੀ ਤਿਆਰੀ 'ਚ ਹਰ ਵਾਰੀ ਆਈ ਆ, ਬਾਕੀ ਲੰਮਾ ਟਾਈਮ ਮਿਲਦੀ ਹੋਵੇਗੀ ਜੀ।
ਹਾਂਜੀ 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 ਬਿਲਕੁਲ ਹਰ ਵਰੇ ਆਈ ਹੈ।
ਠੀਕ ਆ, ਬਲਕਿ ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਤੇ ਚੱਲਦੀ ਹੈ ਜੀ।
ਹਾਂਜੀ ਬਿਲਕੁਲ ਜੀ, ਇੱਥੇ ਠੰਡੀ ਧੀਰੀ ਮੱਝ ਆ।
ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ।
ਤੇ ਬਿਲਕੁਲ ਜਿਹੜਾ ਦੋਸਤੋ ਤੁਹਾਡੇ ਸਾਹਮਣੇ ਆ, ਕਿਉਂਕਿ ਪਹਿਲੇ ਸੂਬੇ ਵੀਰ ਉਹਨਾਂ ਲੈ ਕੇ ਆਂਦੀ ਸੀ, ਪਹਿਲਾ, ਦੂਜਾ, ਤੀਜਾ, ਦੋ ਤਿੰਨ ਸੂਬੇ ਜਿਹੜੇ ਆ ਬਿਲਕੁਲ ਘਰੇ ਰੱਖ ਕੇ ਮੱਝ ਨੂੰ ਪੀਤੇ ਹੈਗੇ ਆ ਵੀ ਹੁਣ ਚੌਥੇ ਸੂਬੇ ਲਈ ਜਿਹੜੀ ਆ ਬਿਲਕੁਲ ਤਿਆਰ ਆ ਤੇ ਪੰਜ ਤੋਂ ਚਾਰ ਦਿਨ ਹਜੇ ਦਿਨ ਜਿਹੜੇ ਲੈ ਜਾਊਗੀ। ਬਾਕੀ ਫੇਸ ਕੁਆਲਿਟੀ ਤੁਸੀਂ ਵੇਖ ਲਓ, ਪਿੱਠ ਪੁੱਠਾ ਤੁਸੀਂ ਵੇਖ ਲੈਣਾ, ਖੋਲ ਕੇ ਤੋਰ ਕੇ ਆਪਾਂ ਤੁਹਾਨੂੰ ਤਸੱਲੀ ਦੇ ਨਾਲ ਦਿਖਾ ਦਾਂਗੇ। ਤੇ ਬਣਾਉਂਦੀ ਬਣਾਉਂਦੀ ਵੀਰ ਜੀ ਫਿਰ ਬਿਲਕੁਲ ਲਾਗੇ ਜੇ ਜਾ ਕੇ ਹੁਣ ਜਿਵੇਂ ਹਨਾ।
ਵੇਖੋ ਜੀ ਵੀਰ ਜੀ, ਜਦੋਂ ਇਹ ਬਣੀ ਨਾ ਪੂਰੀ, ਐ ਭਲਵਾਨਾਂ ਨੂੰ ਤੁਰਨਾ ਹੈ, ਪੂਰੀਆਂ ਲੱਤਾਂ ਫਸ ਜਾਣੀਆਂ, ਤੁਰਿਆ ਨਹੀਂ ਜਾਂਦਾ ਕਿ ਮੱਝ ਤੋਂ ਪੂਰਾ ਫਸ ਕੇ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ
ਵੱਡੀ ਮੱਝ ਆ ਦੋਸਤੋ। ਕਈ ਵਾਰ ਵੀਰਾਂ ਨੂੰ ਮਹਿਸੂਸ ਹੁੰਦਾ ਵੀ ਛੋਟਾ ਜਿਹਾ ਪਸ਼ੂ ਨੂੰ ਹਨਾ ਵੱਡਾ ਕਰਕੇ ਵਿਖਾਇਆ ਜਾਂਦਾ। ਇਹ ਵੱਡੀ ਮੱਝ ਆ, ਪਿੱਠ ਪੁੱਠੇ ਦਾ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਠੀਕ ਆ, ਥੱਬਿਆਂ ਦੇ ਥੱਬੇ ਆਪਾਂ ਕਹਿ ਦਿੰਦੇ ਆ ਵੀ ਜਦੋਂ ਪਸ਼ੂ ਚੰਗੇ ਦੀ ਆਪਾਂ ਤਾਰੀਫ ਕਰਨੀ ਹੁੰਦੀ ਆ ਜਾਂ ਤਾਰੀਫ ਕਰਨੀ ਬਣਦੀ ਆ ਜਦੋਂ ਆਪਾਂ ਪਸ਼ੂ ਕੋਈ ਚੰਗਾ ਦਿਖਾਈਏ, ਤੇ ਥੱਬਿਆਂ ਦੇ ਥੱਬੇ ਆ। ਹਵਾਨਾ ਜਿਹੜਾ ਵੀਰ ਕਹਿੰਦਾ ਵੀ ਜਿਹੜਾ ਲੇਵਾ ਹੈਗਾ ਬਣਾਉਂਦੀ ਆ, ਕਾਫੀ ਖੁੱਲ੍ਹਾ ਬਣਾਉਂਦੀ ਹੈ ਤੇ ਭਲਵਾਨਾਂ ਵਾਂਗੂ ਮਤਲਬ ਕਿ ਚਾਲ ਹੁੰਦੀ ਆ ਵੀ ਜਦੋਂ ਤੁਰਦੀ ਆ। ਹਜੇ ਤੁਸੀਂ ਵੇਖ ਸਕਦੇ ਹੋ ਜੈਨੂਅਨੀ ਅਜੇ ਘੱਟੋ ਘੱਟ ਪੰਜ ਚਾਰ ਦਿਨ ਪਏ ਆ ਸੂਣ ਦੇ ਵਿੱਚ। ਠੀਕ ਆ, ਤੇ ਖੋਲ ਕੇ ਆਪਾਂ ਤੁਹਾਨੂੰ ਤਸੱਲੀ ਦੇ ਨਾਲ ਤੋਰ ਕੇ ਦਿਖਾਵਾਂਗੇ। ਰੇਟ ਭਾਅ ਆਪਾਂ ਵੀਰ ਤੋਂ ਪੁੱਛਾਂਗੇ, ਕਿਉਂਕਿ ਜਿਹੜੇ ਦੁੱਧ ਆ ਦੋਸਤੋ ਸਤਾਰਾਂ ਅਠਾਰਾਂ ਦੀ ਮਿਲਕ ਦੀ ਕਪੈਸਿਟੀ ਇਸ ਮੱਝ ਦੀ ਹੈਗੀ ਆ। ਹੈਵੀ ਬਾਡੀ weight ਆ, ਭਾਰੇ ਸਰੀਰ ਵਜਨ ਵਾਲੀ ਜਿਹੜੀ ਮੱਝ ਆ। ਖੋਲ ਕੇ ਆਪਾਂ ਵੀਰ ਇਹਨੂੰ ਤੋਰ ਕੇ ਦਿਖਾ ਦਈਏ ਜੀ। ਠੀਕ ਆ। ਬਾਕੀ ਵੀਰ ਡਰਾਈ ਕੀਤੀ ਪੂਰੇ ਤਿੰਨ ਕੁ ਮਹੀਨੇ ਹੋ ਗਏ ਜਾਂ ਥੋੜਾ ਸਮਾਂ ਘੱਟ ਹੋਇਆ ਇਹਨੂੰ ਦੁੱਧ ਛੱਡੀ ਨੂੰ?
ਹਾਂਜੀ ਵੀਰ ਜੀ, ਪੂਰੇ ਤਿੰਨ ਮਹੀਨੇ ਰੈਸਟ ਦੇਈਦੀ ਹਰ ਇੱਕ ਡੰਗਰ ਨੂੰ।
ਤਿੰਨ ਮਹੀਨੇ ਹੈ ਨਾ ਜੀ।
ਹਾਂਜੀ ਹਾਂਜੀ
ਬਿਲਕੁਲ ਜੀ। ਆਹ ਦੇਖੋ ਜੀ। ਠੀਕ ਆ, ਵੱਡੀ ਮੱਝ ਆ ਦੋਸਤੋ, ਪਿੱਠ ਪੁੱਠੇ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ, ਹਾਈਟ ਕੱਦ ਵੇਖ ਸਕਦੇ ਹੋ, ਵੱਡੇ ਕੱਦ ਕਾਠ ਦੇ ਵਿੱਚ। ਠੀਕ ਆ, ਫੇਸ ਕੁਆਲਿਟੀ ਹਰ ਇੱਕ ਚੀਜ਼ ਨੂੰ ਬਿਲਕੁਲ ਧਿਆਨ ਦੇ ਨਾਲ ਚੈੱਕ ਕਰ ਲਿਓ। ਪਹਿਲਾਂ ਵੀਡੀਓ ਨੂੰ ਜਿਹੜਾ ਤੁਸੀਂ ਬੜੇ ਧਿਆਨ ਤੇ ਆਰਾਮ ਨਾਲ ਦੇਖ ਲਿਓ, ਉਸ ਤੋਂ ਬਾਅਦ ਤੁਸੀਂ ਬੇਸ਼ੱਕ ਜਿਹੜਾ ਸੌਦਾ ਕਰ ਸਕਦੇ ਹੋ। ਠੀਕ ਆ, ਬਾਕੀ ਆ ਬਹਿਣੀ ਵਾਲੇ ਪਾਸੇ ਤੋਂ ਜਿਹੜੀ ਆ ਦੋਸਤੋ ਸਪੇਸ ਆ, ਠੀਕ ਆ, ਮਿਲਕ ਵੇਨ ਆ, ਬਿਲਕੁਲ ਤੁਹਾਨੂੰ ਜਿਹੜੀ ਆ ਨਾਰਮਲੀ ਨਜ਼ਰ ਆ ਜਾਊਗੀ। ਤੇ ਆਹ ਕਰੋ ਚੈੱਕ ਜੀ। ਠੀਕ ਆ, ਆਹ ਸਪੇਸ ਹੈਗੀ ਆ ਥਣਾਂ ਦੇ ਵਿੱਚ। ਤੇ ਮੱਝ ਜਿਹੜੀ ਆ ਦੋਸਤੋ, ਜੇਕਰ ਆਪਾਂ ਫਾਈਨਲੀ ਗੱਲ ਕਰਨੀ ਹੋਵੇ ਤਾਂ ਬਹੁਤ ਵਧੀਆ ਚੰਗੀ ਮਿਲਕਿੰਗ ਵਾਲੀ ਵੀਰ ਦੁਆਰਾ ਦੱਸੀ ਜਾ ਰਹੀ ਹੈ ਮੱਝ। ਕੋਈ ਸਤਾਰਾਂ ਅਠਾਰਾਂ ਲੀਟਰ ਦੀ ਜਿਹੜੀ ਮਿਲਕਿੰਗ ਇਸ ਮੱਝ ਦੇ ਥੱਲੇ ਤੁਸੀਂ ਕਰ ਸਕਦੇ ਹੋ। ਰੇਟ ਵੀਰ ਤੋਂ ਪੁੱਛ ਕੇ ਆਪਾਂ ਜਿਹੜਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਠੀਕ ਹੈ ਵੀਰ ਸੋਨੀ, ਕਿੰਨਾ ਵੀਰ ਮੁੱਲ, ਕਿੰਨਾ ਡਿਮਾਂਡ ਕਿੰਨੀ ਹੈ?
ਵੀਰ ਜੀ ਭਾਵੇਂ ਬਾਜ਼ਾਰ ਦੇ ਹਿਸਾਬ ਨਾਲ ਇੱਕ ਸੱਠ ਕਰੀ ਜਾਓ, ਡੇਢ ਕਰੀ ਜਾਓ, ਆਪਾਂ ਦਵਾਂਗੇ ਜੇ ਇੱਕ ਪੱਚੀ ਦੀ ਮੱਝ ਲੈ ਦੇ।
ਇੱਕ ਇੱਕ ਪੱਚੀ ਦੀ ਹੈ ਜੀ।
ਹਾਂਜੀ ਹਾਂਜੀ, ਲੈ ਦੇ।
ਠੀਕ ਹੈ, ਤੁਸੀਂ ਵੀਰ ਦੱਸਦੇ ਪਏ ਸੀ ਵੀ ਬੇਸ਼ੱਕ ਜਦੋਂ ਸੂਣ ਤੋਂ ਬਾਅਦ ਵੀ ਕੋਈ ਵੀਰ ਚਵਾਈ ਬਿਲਕੁਲ ਕਰਕੇ ਵੀ ਦੋ ਟਾਈਮ ਤਿੰਨ ਟਾਈਮ ਚਵਾਈ ਵੀ ਕਰਕੇ ਤਸੱਲੀ ਕਰ ਲਿਆ ਆਪਦੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਠੀਕ ਆ, ਜਦੋਂ ਮਿਲਕਿੰਗ ਤੇ ਆਉਂਦੀ ਆ, ਠੀਕ ਆ, ਦੁੱਧ ਤਕਰੀਬਨ ਸਤਾਰਾਂ ਅਠਾਰਾਂ ਲੀਟਰ ਆ।
ਹਾਂਜੀ ਹਾਂਜੀ ਹਾਂਜੀ
ਠੀਕ ਆ, ਹੁਣ ਇੱਕ ਲੱਖ ਪੱਚੀ ਹਜ਼ਾਰ ਅੱਜ ਮੁੱਲ ਆ।
ਹਾਂਜੀ
ਠੀਕ ਆ, ਸੂਣ ਤੋਂ ਬਾਅਦ ਜੇਕਰ ਕੋਈ ਭੈਣ ਭਰਾ ਤੁਸੀਂ ਦੱਸਿਆ ਸੀ ਵੀ ਕੋਈ ਸੌਦਾ ਕਰਦਾ ਤੇ ਰੇਟ ਇਹੋ ਸੇਮ ਹੀ ਰਹੇਗਾ ਜੀ?
ਹਾਂਜੀ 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 ਵੀਰ ਜੀ ਉਹ ਤੇ ਫਿਰ ਤੁਹਾਨੂੰ ਪਤਾ ਹੀ ਥੋੜ੍ਹਾ ਬੜਾ ਫਰਕ ਤੇ ਪੈਣਾ ਹੀ ਪੈਣਾ।
ਬਿਲਕੁਲ ਜੀ।
ਹਾਂਜੀ ਹਾਂਜੀ
ਚਲੋ ਕੋਈ ਗੱਲ ਨਹੀਂ ਜੀ। ਇੱਕ ਲੱਖ ਪੱਚੀ ਹਜ਼ਾਰ ਜਿਹੜਾ ਦੋਸਤੋ ਮੁੱਲ ਹੈਗਾ, ਸਵਾ ਲੱਖ ਜਿਹੜੀ ਡਿਮਾਂਡ ਆ ਇਸ ਮੱਝ ਦੀ।
ਹਾਂਜੀ ਹਾਂਜੀ ਹਾਂਜੀ
ਠੀਕ ਆ, ਤੇ ਬੇਸ਼ੱਕ ਤੁਸੀਂ ਇੱਕ ਵਾਰੀ ਘਰੇ ਵਿਜ਼ਿਟ ਕਰਕੇ ਤਸੱਲੀ ਦੇ ਨਾਲ ਦੇਖ ਲਿਓ, ਪਸੰਦ ਆਊਗੀ, ਕਿਉਂਕਿ ਹੈਵੀ ਬੋਡੀ weight ਆ, ਭਾਰੇ ਸਰੀਰ ਵਜਨ ਵਾਲੀ ਮੱਝ ਆ ਤੇ ਚੰਗੇ ਮਿਲਕ ਰਿਕਾਰਡ ਵਾਲੀ ਆ, ਚੰਗੇ ਦੁੱਧ ਬਾਦ ਵਾਲੀ ਆ। ਬਾਕੀ ਜਿਵੇਂ ਜਿਵੇਂ ਦਿਨ ਨੇੜੇ ਆਉਂਦੇ ਆ, ਪੰਜ ਚਾਰ ਦਿਨ, ਜਿਵੇਂ ਜਿਵੇਂ ਸਮਾਂ ਦੋਸਤੋ ਨੇੜੇ ਆ ਰਿਹਾ, ਬਣਾ ਥਣਾ ਬਿਲਕੁਲ ਬਣਾ ਤਿਆਰੀ ਦੇ ਵਿੱਚ ਜੁੱਟੀ ਹੋਈ ਆ। ਤੇ ਢਿੱਲ ਢੁੱਲ ਜਿਹੜੀ ਨਾਰਮਲ ਤੁਸੀਂ ਵੇਖ ਸਕਦੇ ਹੋ।
ਆਹ ਵੇਖੋ ਨਾੜਾਂ ਨੂੜਾਂ ਕਿੱਦਾਂ ਲੱਗੀਆਂ ਇਹਦੇ।
ਬਿਲਕੁਲ ਜੀ। ਠੀਕ ਆ ਵੀਰ, ਠੀਕ ਆ ਜੀ। ਇਸ ਤੋਂ ਬਾਅਦ ਦੋਸਤੋ ਅਗਲੀ ਜਿਹੜੀ ਆ ਤੁਹਾਨੂੰ ਵਹਿੜ ਦਿਖਾਉਣੇ ਆ, ਵਹਿੜ ਤਾਜ਼ੀ ਸੂਈ ਆ। ਠੀਕ ਆ, ਤੇ ਕਿੰਨੇ ਕੁ ਦਿਨ ਹੋ ਗਏ ਵੀਰ ਸੂਈ ਨੂੰ ਇਹਨੂੰ?
ਹਾਂਜੀ। ਇਹਨੂੰ ਵੀਰ ਜੀ ਅਜੇ ਬੱਚਾ ਨਾੜੂ ਤੇ ਜੇ ਹਫ਼ਤੇ ਦਾ, ਹਫ਼ਤੇ ਕੁ ਦੀ ਹੋਈ ਸੀ।
ਜੀ, ਹਫ਼ਤਾ ਕੁ ਹਨਾ, ਕੋਈ ਸੱਤ ਕੁ ਦਿਨ ਹੋ ਗਿਆ ਸਮਾਂ।
ਹਾਂਜੀ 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 ਹਾਂਜੀ।
ਤੇ ਸੂਆ ਵੀਰ ਕਿੰਨਵਾਂ ਸੂਈ ਸੀ?
ਇਹ ਵੀਰ ਜੀ ਪਹਿਲਾ ਸੂਆ ਸੂਈ ਜੀ ਵੈੜ।
ਪਹਿਲਾਂ ਨਹੀਂ ਹੈ।
ਹਾਂਜੀ ਹਾਂਜੀ।
ਠੀਕ ਹੈ,
ਥੋੜੇ ਪੱਕ ਕੇ ਸੂਈ ਆ, ਪਹਿਲਾ ਸੂਆ ਸੂਈ ਆ।
ਠੀਕ ਆ। ਕੱਦ ਕਾਠ ਜਿਹੜਾ ਦੋਸਤੋ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ, ਕੱਦ ਕਾਠ ਵੱਡਾ ਹੈਗਾ। ਠੀਕ ਆ, ਫੁੱਲ ਹਾਈਟ ਹੈਗੀ ਆ, ਵੱਡੇ ਕੱਦ ਕਾਠ ਦੇ ਵਿੱਚ ਆ। ਵੀਰਾਂ ਦਾ ਵੀ ਕੁਝ ਥੋੜ੍ਹਾ ਜਿਹਾ ਸਮਾਂ ਪੱਕ ਕੇ ਸੂਈ ਆ ਤੇ ਪਹਿਲਾ ਸੂਆ ਹੈ।
ਆਹ ਬੱਚਾ ਇਹ ਨਾੜੂ ਤੇ ਜੀ।
ਠੀਕ ਆ, ਬੱਚਾ ਨਾਲ ਫੀਮੇਲ ਆ ਗਈ ਜੀ, ਮਗਰ ਬੱਚੀ ਆ, ਨਾੜੂ ਬੱਚੇ ਦੇ ਨਾਲ, ਬਿਲਕੁਲ ਸੱਤ ਛੇਵਾਂ ਸੱਤਵਾਂ ਸੱਤਵਾਂ ਦਿਨ ਜਿਹੜਾ ਹੁਣ ਚੱਲ ਰਿਹਾ ਅੱਜ ਪ੍ਰੈਜ਼ੈਂਟ।
ਹਾਂਜੀ ਹਾਂਜੀ, ਬੱਚੀ ਮਗਰ। ਹਾਂ ਹਾਂਜੀ।
ਠੀਕ ਆ, ਬਾਕੀ ਆਹ ਥਣ ਵੇਖੋ ਜੀ। ਤੇ ਹੁਣ ਵੀ ਦੁੱਧ ਤਕਰੀਬਨ ਕਿੰਨਾ ਕੁ ਰੈਡੀ ਹੈ, ਤਿਆਰ?
ਸਤਾਰਾਂ ਅਠਾਰਾਂ ਵੀਰ ਜੀ ਲੀਟਰ ਹੁਣ ਇਸ ਟਾਈਮ ਤਿਆਰ ਆ ਦੁੱਧ।
ਸਤਾਰਾਂ ਅਠਾਰਾਂ ਲੀਟਰ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ,
ਭਾਵੇਂ ਕੋਈ ਦੋ ਟਾਈਮ ਚ ਹੋਵੇ, ਭਾਵੇਂ ਕੋਈ ਤਿੰਨ ਟਾਈਮ ਚ ਹੋਵੇ।
ਠੀਕ ਹੈ ਜੀ। ਸਤਾਰਾਂ ਅਠਾਰਾਂ ਲੀਟਰ ਦੀ ਜਿਹੜੀ ਮਿਲਕਿੰਗ ਆ ਦੋਸਤੋ ਇਸ ਵੈੜ ਦੇ ਥੱਲੇ ਕੋਈ ਵੀ ਵੀਰ ਚੁਆਈ ਕਰ ਸਕਦਾ। ਠੀਕ ਆ, ਸੱਤਵੇਂ ਦਿਨ ਦੇ ਵਿੱਚ ਸੱਤ ਕੁ ਦਿਨਾਂ ਦਾ ਹੋ ਗਿਆ ਜਿਹੜਾ ਸਮਾਂ ਸੂਈ ਨੂੰ, ਤੇ ਵੈੜ ਪਹਿਲਾ ਸੂਆ ਸੂਈ ਆ। ਠੀਕ ਆ, ਤੇ ਚੁਆਈ ਵੀਰ ਜੀ ਇੱਕ ਨੰਬਰ ਬਿਲਕੁਲ
ਇੱਕ ਨੰਬਰ ਵੀਰ ਜੀ ਚਵਾਈ, ਪੂਰਾ ਪੂਰਾ ਐ ਥਣ ਬਰਾਬਰ ਸਾਰੇ।
ਬਰਾਬਰ ਪੂਰਾ, ਕੋਈ ਭੂਰ ਛੱਟਾ ਤੇ ਨਹੀਂ। ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ, ਤੇ ਸੋਨੀ ਵੀਰ ਕਿੰਨਾ ਮੁੱਲ ਹੈ, ਲੈ ਦੇ ਕੀ ਕਰਦੇ ਇਹਦਾ?
ਇਹ ਵੀਰ ਜੀ ਰੇਟ ਤੇ ਭਾਵੇਂ ਜਿੰਨਾ ਮਰਜ਼ੀ ਕਰੀ ਜਾਓ ਬਾਜ਼ਾਰ ਦੇ ਹਿਸਾਬ ਨਾਲ, ਪਰ ਆਪਾਂ ਲੈਣ ਦੇਣ ਵਾਲਾ ਹੀ ਕੰਮ ਕਰਦੇ ਆ।
ਹਾਂਜੀ ਹਾਂਜੀ,
ਇਹਦਾ ਵੀਰ ਜੀ ਕਰਾਂਗੇ ਅਠਵੰਜਾ ਹਜ਼ਾਰ ਮੁੱਲ।
ਅਠਵੰਜਾ ਹਜ਼ਾਰ।
ਹਾਂਜੀ
ਠੀਕ ਹੈ ਜੀ, ਅਠਵੰਜਾ ਹਜ਼ਾਰ ਜਿਹੜਾ ਦੋਸਤੋ ਇਸ ਵੈੜ ਦੀ ਡਿਮਾਂਡ ਆ, ਠੀਕ ਆ।
ਹਾਂਜੀ
ਵਿੱਚੋਂ ਕੋਈ ਹੋ ਜਾਊਗਾ ਮਾਨਤਾਨ ਲੈਸ ਬਾਈ, ਕਿੰਨਾ ਕੁ ਹੋ ਜਾਊਗਾ ਜੀ?
ਵੀਰ ਜੀ ਅੱਗੇ ਆਪਾਂ ਰੇਟ ਜਾਇਜ਼ ਹੀ ਪਾਏ ਆ, ਬਾਕੀ ਕੋਈ ਵੀਰ ਭਰਾ ਆਵੇ ਮਾਨ ਤਾਨ ਪੂਰਾ ਕਰਾਂਗੇ।
ਅੱਛਾ, ਹਾਂ ਠੀਕ ਹੈ ਜੀ।
ਹਾਂਜੀ ਹਾਂਜੀ
ਅਠਵੰਜਾ ਹਜ਼ਾਰ ਦੇ ਵਿੱਚੋਂ ਜਿਹੜਾ ਦੋਸਤੋ ਮਾਨਤਾਨ ਹੋ ਜਾਊਗਾ।
ਹਾਂਜੀ
ਵੈੜ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ, ਮਗਰ ਬੱਚਾ ਜਿਹੜਾ ਵੱਛੀ ਆ, ਫੀਮੇਲ ਕਾਫ ਆ।
ਹਾਂਜੀ
ਵੈੜ ਆਪਾਂ ਤੁਹਾਨੂੰ ਖੋਲ ਕੇ ਵੀ ਤੋਰ ਕੇ ਦਿਖਾਵਾਂਗੇ। ਇੱਕ ਵਾਰੀ ਫੇਸ ਕੁਆਲਿਟੀ ਜਿਹੜੀ ਆ ਤੁਸੀਂ ਜ਼ਰੂਰ ਦੇਖ ਲਓ ਜੀ, ਠੀਕ ਆ। ਆਹ ਦੇਖੋ ਜੀ, ਠੀਕ ਆ। ਹਾਂਜੀ ਵੀਰ ਜੀ, ਖੋਲ ਕੇ ਦਿਖਾਈਏ ਇਹਨੂੰ ਵੀ।
ਹਾਂਜੀ ਲਿਆਓ।
ਆਹ ਤੋਰ ਲਈਏ ਜੀ, ਠੀਕ ਆ। ਕੰਪੈਕਟ ਜਿਹਾ ਆਰਡਰ ਆ ਦੋਸਤੋ, ਫਿਕਸ ਆਰਡਰ ਆ, ਠੀਕ ਆ।
ਹਾਂਜੀ ਹਾਂਜੀ ਨਿੱਗਰ ਬਹਾਨੇ ਦੇ ਜੀ।
ਆਰਡਰ ਫਿਕਸ ਆ, ਨਿੱਗਰ ਹਵਾਨੇ ਦੀ ਆ, ਵੱਡੇ ਕੱਦ ਕਾਠ ਦੇ ਵਿੱਚ ਵੈੜ ਆ।
ਹਾਂਜੀ ਹਾਂਜੀ
ਤੇ ਆਓ ਤਸੱਲੀ ਕਰੋ ਆਪਦੀ, ਇੱਕ ਟਾਈਮ ਦੀ ਚੁਆਈ ਕਰ ਲਿਓ, ਦੋ ਟਾਈਮ ਦੀ ਕਰ ਲਿਓ, ਕਿਉਂਕਿ ਜਿਹੜਾ ਪਸ਼ੂ ਸੋਇਆ ਬਿਲਕੁਲ ਤੁਸੀਂ ਤਸੱਲੀ ਦੇ ਨਾਲ ਚੁਆਈ ਕਰਨ ਤੋਂ ਬਾਅਦ ਬੇਸ਼ੱਕ ਸੌਦਾ ਕਰ ਲਿਓ।
ਠੰਡੀ ਧੀਰੀ ਹੈ ਜੀ।
ਇੱਕ ਵਾਰੀ ਪਸ਼ੂ ਘਰ ਵਿਜ਼ਿਟ ਕਰਕੇ ਵੇਖ ਜ਼ਰੂਰ ਲਿਆ ਕਰੋ, ਠੀਕ ਹੈ ਜੀ। ਬਾਕੀ ਜੇਕਰ ਕਿਸੇ ਆਨਲਾਈਨ ਵੀਰ ਨੇ ਕਿਸੇ ਨੇ ਵੀ ਮੰਗਾਉਣੀ ਹੈ ਕੋਈ ਪਸ਼ੂ ਆਨਲਾਈਨ ਮੰਗਾਉਂਦੇ ਹੋ ਤਾਂ ਤੁਹਾਡੀ ਤੇ ਮਾਲਕ ਓਨਰ ਦੀ ਆਪਸੀ ਜਿਹੜੀ ਤਾਲਮੇਲ, ਆਪਸੀ ਗੱਲਬਾਤ ਆ, ਆਪਦੇ ਇੱਕ ਦੂਜੇ ਉੱਪਰ ਜਿਹੜਾ ਇੰਟਰਸਟ ਆ, ਬਲੀਵ ਆ, ਵਿਸ਼ਵਾਸ ਕਰਕੇ ਤੁਸੀਂ ਚੀਜ਼ ਮੰਗਾ ਵੀ ਸਕਦੇ ਹੋ, ਠੀਕ ਆ। ਆਹ ਕਰੋ ਚੈੱਕ ਜੀ। ਓਕੇ ਵੀਰ ਜੀ, ਮੋੜ ਦਿਓ ਜੀ, ਠੀਕ ਆ। ਅਠਵੰਜਾ ਹਜ਼ਾਰ ਦੀ ਹੋ ਗਈ ਹੈ ਨਾ, ਬਾਕੀ ਵਿੱਚੋਂ ਮਾਨਤਾਨ ਹੋ ਜਾਊਗਾ, ਮੌਕੇ ਦੀ ਗੱਲ ਹੈ ਜੀ।
ਹਾਂਜੀ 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 ਬਿਲਕੁਲ।
ਠੀਕ ਹੈ ਭਰਾ ਜੀ। ਇਸ ਤੋਂ ਬਾਅਦ ਦੋਸਤੋ ਇੱਕ ਤੀਜੇ ਨੰਬਰ 'ਤੇ ਮਾਲੀ ਹੈਗਾ, ਕੱਟਾ, ਬੂਰਾ ਕੱਟਾ, ਠੀਕ ਆ, ਵਿਕਾਊ ਆ। ਬਹੁਤੇ ਵੀਰਾਂ ਦੀ ਡਿਮਾਂਡ ਵੀ ਹੁੰਦੀ ਆ, ਕਿਉਂਕਿ ਐਨੀਮਲ ਆ ਜਿਹੜਾ ਦੋਸਤੋ ਕਿਸੇ ਵੀਰ ਨੂੰ ਕੁਛ ਪਸੰਦ ਆ, ਕਿਸੇ ਨੂੰ ਕੁਛ। ਅਤੇ ਮਾਲੀ ਹੈਗਾ, ਤਕਰੀਬਨ ਨੀਲੀ ਰਾਵੀ ਦੇ ਵਿੱਚ ਹੀ ਆਉਂਦਾ। ਜਿਹੜੇ ਮਾਰਕਿੰਗ ਵੇਖੀਏ ਤੇ ਥੋੜ੍ਹੀ ਮੱਥਾ ਬੱਲਾ, ਠੀਕ ਆ, ਅਤੇ ਬਿਲਕੁਲ ਬੱਗੀ ਨਾਸ ਆਪਾਂ ਕਹਿ ਲਈਏ, ਅਤੇ ਚਾਰੇ ਪੈਰਾਂ 'ਤੇ ਜਿਹੜੀ ਮਾਰਕਿੰਗ ਵੇਖੀਏ ਤੇ ਵਾਈਟ ਪੈਰ ਧੋਤੇ ਆ, ਠੀਕ ਆ। ਕੱਦ ਕਾਠੀ ਜਿਹੜਾ ਮਾਲੀ ਦਾ ਬਹੁਤ ਵਧੀਆ ਕੱਟਾ ਹੈ। ਪੁੱਛਦੇ ਆ ਵੀਰ ਤੋਂ ਕਿੰਨੀ ਕੁ ਉਮਰ ਆ। ਅੱਛਾ ਵੀਰ ਜੀ, ਬੂਰਾ ਕੱਟਾ ਵੀ ਵਿਕਾਊ ਆ, ਅਤੇ ਕੋਈ ਸਮਾਂ ਦੱਸੀਏ ਜੀ ਇਹ ਕਿੰਨੇ ਕੁ ਸਾਲ ਦਾ?
ਹਾਂਜੀ ਵੀਰ ਜੀ ਵਿਖਾਓ। ਵੀਰ ਜੀ ਲਗਭਗ ਤਿੰਨਾਂ ਕੁ ਸਾਲਾਂ ਦਾ ਜੀ।
ਤਿੰਨ ਕੁ ਸਾਲ ਦਾ।
ਹਾਂਜੀ।
ਦੰਦੋਂ ਜੀ?
ਦੰਦੋਂ ਅਜੇ ਦੋ ਦੰਦ ਹੈ ਜੀ, ਪਿਓਰ ਦੋ।
ਦੋਂਦਾ ਹੈ ਨਾ, ਦੋ ਦੰਦ ਜੀ, ਠੀਕ ਆ।
ਹਾਂਜੀ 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 ਹਾਂਜੀ
ਦੋ ਦੰਦ ਜਿਹੜਾ ਦੋਸਤੋ ਕੱਟਾ ਹੈਗਾ, ਠੀਕ ਆ ਜੀ। ਬਾਕੀ ਕੋਈ ਗੱਲ ਨਹੀਂ, ਬਾਕੀ ਜਿਹੜਾ ਵੀਰ ਖਾਸ ਤੌਰ 'ਤੇ ਦੋਸਤੋ ਤੁਸੀਂ ਵਿਜ਼ਿਟ ਕਰੋਗੇ, ਬੇਸ਼ੱਕ ਤੁਸੀਂ ਪੈਸੇ ਲਾਉਣੇ ਆ, ਤੁਸੀਂ ਚੈੱਕ ਕਰ ਲਿਓ।
ਹਾਂਜੀ, ਚੈੱਕ ਕਰਕੇ ਫਿਰ। ਹਾਂ, ਦੋ ਦੰਦ ਪਿਓ।
ਦੋਂਦਾ ਹੈਗਾ, ਠੀਕ ਹੈ, ਦੋ ਦੰਦ ਆ, ਪਿਓਰ ਦੋ ਦੰਦ ਆ। ਅਤੇ ਕੱਦ ਕਾਠੀ ਤੁਸੀਂ ਨੋਰਮਲੀ ਵੇਖ ਸਕਦੇ ਹੋ, ਵੱਡੇ ਕੱਦ ਕਾਠ ਦੇ ਵਿੱਚ ਆ, ਉੱਚੇ ਕੱਦ ਕਾਠ ਦੇ ਵਿੱਚ ਆ। ਵਹਿੜ ਐਚ ਐਫ ਜਿਹੜੀ ਆਪਾਂ ਤੁਹਾਨੂੰ ਦਿਖਾਈ ਸੀ ਸੈਕਿੰਡ ਨੰਬਰ 'ਤੇ, ਬਿਲਕੁਲ ਕੱਦ ਕਾਠੀ ਵਿੱਚ ਬਿਲਕੁਲ ਮੇਲ ਜੋਲ ਜਿਹੜਾ ਦੋਸਤੋ ਇਕੁਅਲ ਹੈਗਾ, ਠੀਕ ਆ। ਵਹਿੜ ਦੇ ਬਰਾਬਰ ਤੁਹਾਨੂੰ ਕੱਦ ਕਾਠ ਨਜ਼ਰ ਆ ਰਿਹਾ ਹੋਵੇਗਾ। ਮਾਲੀ ਬਹੁਤ ਵਧੀਆ ਚੰਗੀ ਵੇਲ ਦਾ, ਸੋਹਣੇ ਕੱਦ ਕਾਠ ਦੇ ਵਿੱਚ ਆ। ਬਾਕੀ ਉਮਰ ਜਿਹੜੀ ਆ ਤਿੰਨ ਸਾਲ ਆ, ਦੋਂਦਾ ਹੈਗਾ, ਠੀਕ ਹੈ ਜੀ, ਦੋ ਦੰਦ ਮੂੰਹੋਂ ਆ। ਅਤੇ ਇਹਦਾ ਵੀਰ ਸੋਨੀ ਕਿੰਨਾ ਵੀਰ ਮੁੱਲ ਲੈ ਦੇ ਕੀ ਕਰਦੇ ਪਏ?
ਰੇਟ ਵੀਰ ਜੀ ਆਪਾਂ ਜਾਇਜ਼ ਹੀ ਰੱਖੇ, ਤੁਹਾਨੂੰ ਪਤਾ।
ਬਿਲਕੁਲ ਜੀ,
ਹਾਂਜੀ, ਇਹਦਾ ਲੈ ਦੇ ਜਿਹੜਾ ਜੀ ਪੈਂਤੀ ਹਜ਼ਾਰ ਰੁਪਈਆ।
ਪੈਂਤੀ ਹਜ਼ਾਰ ਹੈ ਜੀ।
ਹਾਂਜੀ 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 ਹਾਂਜੀ
ਠੀਕ ਹੈ ਜੀ, ਦਿਖਾ ਦਈਏ ਤੋਰ ਕੇ ਮਾਲੀ ਵੀ। ਹਾਂਜੀ, ਠੀਕ ਹੈ ਜੀ। ਹਾਈਟ ਫੁੱਲ ਹੈਗੀ ਆ ਮਾਲੀ ਦੀ ਦੋਸਤੋ, ਅੱਗੇ ਤਕਰੀਬਨ ਵੱਡੇ ਕੱਦ ਕਾਠ ਕਰੇਗਾ ਤਕਰੀਬਨ। ਜੇਕਰ ਆਪਾਂ ਅੱਜ ਏਜ ਦੇ ਹਿਸਾਬ ਨਾਲ ਦੇਖੀਏ ਅਤੇ ਦੰਦੋਂ ਦੇਖੀਏ ਤਾਂ ਬਹੁਤ ਵੱਡੇ ਕੱਦ ਕਾਠ ਦੇ ਵਿੱਚ ਖੁੱਲ੍ਹਾ ਮਾਲੀ ਬਣੇਗਾ ਤਕਰੀਬਨ, ਠੀਕ ਆ। ਹਾਈਟ ਤੁਸੀਂ ਬੇਸ਼ੱਕ ਆ ਵੇਖ ਸਕਦੇ ਹੋ, ਫੁੱਲ ਹਾਈਟ ਦੇ ਵਿੱਚ ਮਾਲੀ ਹੈ। ਠੀਕ ਹੈ ਵੀਰ ਜੀ, ਠੀਕ ਹੈ, ਠੀਕ ਹੈ ਵੀਰ ਜੀ। ਸੋਨੀ ਵੀਰੇ, ਡਿਮਾਂਡ ਪੈਂਤੀ ਹਜ਼ਾਰ ਹੈ, ਠੀਕ ਆ।
ਹਾਂਜੀ ਵੀਰ ਜੀ, ਪੈਂਤੀ ਹਜ਼ਾਰ।
ਬਾਕੀ ਥੋੜ੍ਹਾ ਬਹੁਤਾ ਹਰ ਇੱਕ ਪਸ਼ੂ ਦੇ ਵਿੱਚੋਂ ਜਿੰਨਾ ਵੀ ਵੀਰ ਜ਼ਰੂਰ ਕਹਿਣ, ਉਹਨਾਂ ਮਾਨਤਾਨ ਜ਼ਰੂਰ ਕਰਦੇ ਹੋ, ਠੀਕ ਆ।
ਬਿਲਕੁਲ ਵੀਰ ਜੀ, ਬਿਲਕੁਲ ਕਰਾਂਗੇ। ਹਾਂਜੀ ਹਾਂਜੀ
ਅਤੇ ਬਾਕੀ ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਿਓ ਜੀ।
ਵੀਰ ਜੀ, ਨੰਬਰ ਲੈ ਲਓ ਜੀ, ਬਾਹਠ ਅੱਠ ਚੌਂਤੀ ਤੇਰਾਂ ਸੱਤ ਪਝੱਤਰ।
ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਸਨ ਵੀਰ ਸੋਨੀ। ਨੰਬਰ ਜਿਹੜੇ ਮੈਂ ਲਗਾਤਾਰ ਸਕਰੀਨ ਦੇ ਨੀਚੇ ਚੱਲਦੇ ਕਰ ਦੇਣੇ ਆ, ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ, ਠੀਕ ਆ। ਅਤੇ ਪਸ਼ੂ ਜਿਹੜੇ ਆਪਾਂ ਤੁਹਾਨੂੰ ਤਿੰਨ ਦਿਖਾਤੇ ਆ, ਵੱਡੀ ਮੱਝ ਦਿਖਾਤੀ, ਇਸ ਤੋਂ ਬਾਅਦ ਸੂਈ ਵਹਿੜ ਇੱਕ ਹੈਗੀ ਬਿਲਕੁਲ, ਇਹ ਵੀ ਦਿਖਾਤੀ ਹੈ। ਪ੍ਰੋਪਰ ਗੱਲਬਾਤ ਤੁਸੀਂ ਵੀਰ ਹੁਣਾਂ ਦੇ ਨਾਲ ਕਰਨੀ ਆ। ਸੰਪਰਕ ਨੰਬਰ ਜਿਹੜੇ ਲਗਾਤਾਰ ਦੋਸਤੋ ਸਕਰੀਨ ਦੇ ਨੀਚੇ ਚੱਲ ਰਹੇ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।